ਹਾਂਜੀ, ਆਪਣੇ ਤੋਂ ਸਲਮਾਨ ਖਾਨ ਜੀ ਦਾ ਜਿਹੜੇ ਨਾਲ ਬ੍ਰਦਰ ਕੰਮ ਕਰਦੇ ਪ੍ਰਸ਼ਾਂਤ ਜੀ, ਉਦੋਂ ਬਾਈ ਸਲਮਾਨ ਜੀ ਨਾਲ ਗੱਲ ਹੋਈ ਸੀ ਆਪਣੀ ਵੀਡੀਓ ਕਾਲ ਤੇ। ਵੈਸੇ ਆਪਾਂ ਘਰੇ ਵੀ ਜਾ ਕੇ ਆਏ ਆ, ਮਿਲ ਕੇ ਆਏ ਆ ਉੱਥੇ। ਆਪਣੇ ਤੋਂ ਬੇਤਾਬ ਘੋੜਾ ਲੈ ਕੇ ਗਏ ਆ ਜੀ। ਵੈਸੇ ਘੋੜੀਆਂ ਵੀ ਦੋ ਤਿੰਨ ਗਈਆਂ, ਪਰ ਉਹ ਘੋੜਾ ਫੇਮਸ ਹੈ ਜੀ। ਉਹਦੇ ਬੱਚੇ ਵੀ ਹਰੇਕ ਰਿੰਗ 'ਚ ਤਕਰੀਬਨ ਚਾਰ ਪੰਜ ਬੱਚੇ ਹਰੇਕ ਰਿੰਗ 'ਚ ਆਉਂਦੇ ਆ ਜੀ ਉਹਦੇ। ਜੀ ਬ੍ਰਦਰ ਜੀ, ਦੇਸੀ ਘਿਓ ਹੈ ਜੀ, ਉਹ ਤਕਰੀਬਨ ਕਦੇ ਬੰਦ ਨਹੀਂ ਕਰਦੇ ਜੀ। ਇਸ ਕਰਕੇ ਘੋੜਾ ਜਿਹੜਾ ਵਾ ਤੋਂ ਹੈਵੀ ਬਾਡੀ, ਬੋਨ ਸਟਰਕਚਰ ਦਾ ਮਜ਼ਬੂਤ ਬਣਦਾ ਜੀ।
ਸ਼ੌਂਕ ਵਜੋਂ ਕਰ ਰਹੇ ਹੋ, ਸਹਾਇਕ ਧੰਦਾ ਹੈ?
ਦੋਨੇ ਕੰਮ ਹੀ ਆ ਜੀ, ਇੱਕ ਸਹਾਇਕ ਧੰਦਾ ਵੀ ਹੈ ਜੀ, ਇੱਕ ਸ਼ੌਕ ਵੀ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਭਰਾ ਨੂੰ ਸ਼ੌਕ ਸੀ ਦਾਰਾ ਸਿੰਘ ਨੂੰ। ਸਾਡਾ ਵੀ ਪਿਤਾ ਪੁਰਖੀ ਕੰਮ ਹੈ ਜੀ, ਸ਼ੌਕ ਹੈ ਪਹਿਲਾਂ ਤੋਂ। ਪਰ ਇਹਨਾਂ ਨੇ ਜਦੋਂ ਇਹ ਪੈਦਾ ਹੋਇਆ, ਇਹਨੇ ਕਿਹਾ ਬਾਈ ਜੀ ਤੁਸੀਂ ਉੱਥੇ ਲੈ ਜਾਓ ਵੀ ਉੱਥੇ ਉਹਦੀ ਪਰਵਰਿਸ਼ ਵੀ ਸਹੀ ਹੋ ਜਾਊ। ਬਾਕੀ ਬਰੀਡਿੰਗ ਦਾ ਕੰਮ ਵੀ ਇੱਥੇ ਵੱਧ ਹੈ, ਕਿਉਂਕਿ ਸਾਡੇ ਇੱਕ ਸੈਂਟਰ ਬਹੁਤ ਚੰਗਾ ਜੀ ਬਰੀਡਿੰਗ ਵਾਲੇ।
ਇਹ ਇਹ ਕਿਸ ਘੋੜੇ ਦੇ ਉੱਤੇ ਜੀ?
ਇਹ ਸਮੁੰਦਰ ਘੋੜੇ ਦਾ ਜੀ, ਮਿੰਟੂ ਵਾਲੇ ਸਮੁੰਦਰ ਘੋੜੇ ਦਾ ਜੀ। ਹਾਂਜੀ।
ਅਗਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ?
ਕੀਮਤ ਦਾ ਇਸ ਤਰ੍ਹਾਂ ਜੀ, ਅਣਮੁੱਲੇ ਹੀਰੇ ਆ ਜੀ, ਕੀਮਤ ਤਾਂ ਇਹਨਾਂ ਦੀ ਵੈਸੇ ਕੋਈ ਵੀ ਨਹੀਂ, ਪਰ ਜੇਕਰ ਫਿਰ ਵੀ ਸੋਚਦੇ ਆਪਾਂ ਨੂੰ ਤਿੰਨ ਕਰੋੜ ਤੱਕ ਦੀ ਆਫਰ ਆ ਚੁੱਕੀ, ਵਰਨਾ ਆਪਾਂ ਨੋਟ ਫਾਰ ਸੇਲ ਹੈ ਜੀ। ਜੀ ਬ੍ਰਦਰ। ਹਾਂਜੀ, ਆਪਣੇ ਤੋਂ ਸਲਮਾਨ ਖਾਨ ਜੀ ਦਾ ਜਿਹੜੇ ਨਾਲ ਬ੍ਰਦਰ ਕੰਮ ਕਰਦੇ ਪ੍ਰਸ਼ਾਂਤ ਜੀ, ਉਦੋਂ ਬਾਈ ਸਲਮਾਨ ਜੀ ਨਾਲ ਗੱਲ ਹੋਈ ਸੀ ਆਪਣੀ ਵੀਡੀਓ ਕਾਲ ਤੇ। ਵੈਸੇ ਆਪਾਂ ਘਰੇ ਵੀ ਜਾ ਕੇ ਆਏ ਆ, ਮਿਲ ਕੇ ਆਏ ਆ ਉੱਥੇ। ਆਪਣੇ ਤੋਂ ਬੇਤਾਬ ਘੋੜਾ ਲੈ ਕੇ ਗਏ ਆ ਜੀ। ਵੈਸੇ ਘੋੜੀਆਂ ਵੀ ਦੋ ਤਿੰਨ ਗਈਆਂ, ਪਰ ਉਹ ਘੋੜਾ ਫੇਮਸ ਹੈ ਜੀ। ਉਹਦੇ ਬੱਚੇ ਵੀ ਹਰੇਕ ਰਿੰਗ 'ਚ ਤਕਰੀਬਨ ਚਾਰ ਪੰਜ ਬੱਚੇ ਹਰੇਕ ਰਿੰਗ 'ਚ ਆਉਂਦੇ ਆ ਜੀ ਉਹਦੇ। ਜੀ ਬ੍ਰਦਰ ਜੀ, ਦੇਸੀ ਘਿਓ ਹੈ ਜੀ, ਉਹ ਤਕਰੀਬਨ ਕਦੇ ਬੰਦ ਨਹੀਂ ਕਰਦੇ ਜੀ। ਇਸ ਕਰਕੇ ਘੋੜਾ ਜਿਹੜਾ ਵਾ ਤੋਂ ਹੈਵੀ ਬਾਡੀ, ਬੋਨ ਸਟਰਕਚਰ ਦਾ ਮਜ਼ਬੂਤ ਬਣਦਾ ਜੀ।
ਸ਼ੌਂਕ ਵਜੋਂ ਕਰ ਰਹੇ ਹੋ, ਸਹਾਇਕ ਧੰਦਾ ਹੈ?
ਦੋਨੇ ਕੰਮ ਹੀ ਆ ਜੀ, ਇੱਕ ਸਹਾਇਕ ਧੰਦਾ ਵੀ ਹੈ ਜੀ, ਇੱਕ ਸ਼ੌਕ ਵੀ ਹੈ, ਕਿਉਂਕਿ ਸਭ ਤੋਂ ਪਹਿਲਾਂ ਸਾਡੇ ਭਰਾ ਨੂੰ ਸ਼ੌਕ ਸੀ ਦਾਰਾ ਸਿੰਘ ਨੂੰ। ਸਾਡਾ ਵੀ ਪਿਤਾ ਪੁਰਖੀ ਕੰਮ ਹੈ ਜੀ, ਸ਼ੌਕ ਹੈ ਪਹਿਲਾਂ ਤੋਂ। ਪਰ ਇਹਨਾਂ ਨੇ ਜਦੋਂ ਇਹ ਪੈਦਾ ਹੋਇਆ, ਇਹਨੇ ਕਿਹਾ ਬਾਈ ਜੀ ਤੁਸੀਂ ਉੱਥੇ ਲੈ ਜਾਓ ਵੀ ਉੱਥੇ ਉਹਦੀ ਪਰਵਰਿਸ਼ ਵੀ ਸਹੀ ਹੋ ਜਾਊ। ਬਾਕੀ ਬਰੀਡਿੰਗ ਦਾ ਕੰਮ ਵੀ ਇੱਥੇ ਵੱਧ ਹੈ, ਕਿਉਂਕਿ ਸਾਡੇ ਇੱਕ ਸੈਂਟਰ ਬਹੁਤ ਚੰਗਾ ਜੀ ਬਰੀਡਿੰਗ ਵਾਲੇ।
ਇਹ ਇਹ ਕਿਸ ਘੋੜੇ ਦੇ ਉੱਤੇ ਜੀ?
ਇਹ ਸਮੁੰਦਰ ਘੋੜੇ ਦਾ ਜੀ, ਮਿੰਟੂ ਵਾਲੇ ਸਮੁੰਦਰ ਘੋੜੇ ਦਾ ਜੀ। ਹਾਂਜੀ।
ਅਗਰ ਕੀਮਤ ਦੀ ਗੱਲ ਕੀਤੀ ਜਾਵੇ ਤਾਂ?
ਕੀਮਤ ਦਾ ਇਸ ਤਰ੍ਹਾਂ ਜੀ, ਅਣਮੁੱਲੇ ਹੀਰੇ ਆ ਜੀ, ਕੀਮਤ ਤਾਂ ਇਹਨਾਂ ਦੀ ਵੈਸੇ ਕੋਈ ਵੀ ਨਹੀਂ, ਪਰ ਜੇਕਰ ਫਿਰ ਵੀ ਸੋਚਦੇ ਆਪਾਂ ਨੂੰ ਤਿੰਨ ਕਰੋੜ ਤੱਕ ਦੀ ਆਫਰ ਆ ਚੁੱਕੀ, ਵਰਨਾ ਆਪਾਂ ਨੋਟ ਫਾਰ ਸੇਲ ਹੈ ਜੀ। ਜੀ ਬ੍ਰਦਰ।